ਭਾਰਤ ਦੇ 3 ਦਿਨਾਂ ਦੌਰੇ ਤੇ ਆ ਰਹੇ ਫਰਾਂਸ ਦੇ ਰਾਸ਼ਟਰਪਤੀ ਫਰਾਂਸਵਾ ਓਲਾਂਦ ਦੌਰੇ ਦੇ ਪਹਿਲੇ ਦਿਨ ਚੰਡੀਗੜ੍ਹ ਪਹੁੰਚ ਚੁੱਕੇ ਨੇ। ਓਲਾਂਦ ਨੇ ਚੰਡੀਗੜ੍ਹ ਟੈਕਨੀਕਲ ਏਅਰਪੋਰਟ ਤੇ ਲੈਂਡ ਕੀਤਾ। ਇਸ ਤੋਂ ਬਾਅਦ ਤਕਰੀਬਨ 2:30 ਵਜੇ ਓਲਾਂਦ ਰੌਕ ਗਾਰਡਨ ਜਾਣਗੇ, ਜਿੱਥੇ ਉਹਨਾਂ ਦੀ ਮੁਲਾਕਾਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਹੋਵੇਗੀ। ਦੋਨੇ ਨੇਤਾ ਰੌਕ ਗਾਰਡਨ ਦੀ ਸੈਰ ਕਰਨਗੇ। ਕਰੀਬ 3 ਵਜੇ ਓਲਾਂਦ ਅਤੇ ਮੋਦੀ ਕੈਪੀਟਲ ਕੰਪਲੈਕਸ ਜਾਣਗੇ। ਇਸ ਕੰਪਲੈਕਸ 'ਚ ਉਹ ਇਮਾਰਤਾਂ ਨੇ ਜੋ ਚੰਡੀਗੜ੍ਹ ਦੇ ਨਿਰਮਾਣ ਲਈ ਸਭ ਤੋਂ ਪਹਿਲਾਂ ਬਣਾਈਆਂ ਗਈਆਂ ਸੀ। ਇਹਨਾਂ ਇਮਾਰਤਾਂ 'ਚ ਪੰਜਾਬ ਤੇ ਹਰਿਆਣਾ ਸਕੱਤਰੇਤ, ਵਿਧਾਨ ਸਭਾ ਅਤੇ ਹਾਈ ਕੋਰਟ ਇਮਾਰਤਾਂ ਨੇ। ਬਾਅਦ ਦੁਪਹਿਰ ਕਰੀਬ 3:30 ਵਜੇ ਉਹਨਾਂ ਵੱਲੋਂ ਚੰਡੀਗੜ੍ਹ ਦੇ ਸੈਕਟਰ 10 ਸਥਿਤ Government Museum and Art Gallery 'ਚ ਜਾਣ ਦਾ ਪ੍ਰੋਗਰਾਮ ਹੈ। ਸ਼ਾਮ 4 ਵਜੇ ਤਾਜ ਹੋਟਲ 'ਚ CEO forum 'ਚ ਹਿੱਸਾ ਲੈਣਗੇ। ਸ਼ਾਮ 4:45 ਵਜੇ ਹੋਟਲ ਤਾਜ ਵਿੱਚ ਇੰਡੋ ਫਰਾਂਸ ਬਿਜ਼ਨਸ ਸਮਿਟ ਹੋਏਗੀ। ਸ਼ਾਮ 6:30 ਵਜੇ ਉਹ ਦਿੱਲੀ ਲਈ ਰਵਾਨਾ ਹੋਣਗੇ। ਫਰਾਂਸਵਾ ਓਲਾਂਦ ਇਸ ਵਾਰ ਦੇ ਗਣਤੰਤਰ ਦਿਹਾੜੇ ਦੇ ਲਈ ਭਾਰਤ ਦੇ ਮੁੱਖ ਮਹਿਮਾਨ ਨੇ।